ਘੋੜੀ ਦਿਖਾਉਣ ਲੱਗਿਆ ਤੁਹਾਨੂੰ ਤੇ ਬਹੁਤ ਸੋਹਣੀ ਤੇ ਚੰਗੀ ਬਾਡੀ ਦੀ ਘੋੜੀ ਆ। ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ, ਚੰਬਾਪਣ ਬਹੁਤ ਜ਼ਿਆਦਾ ਆ ਘੋੜੀ ਦੇ ਵਿੱਚ। ਸਾਰਾ ਪੇਟ ਚਿੱਟਾ, ਲੱਤਾਂ ਚਿੱਟੀਆਂ ਨੇ ਤੇ ਬਾਡੀ ਬੂਡੀ ਦੀ ਐਨ ਖੁੱਲੀ ਆ, ਵਧੀਆ ਸਵਾਰੀ ਵਗੈਰਾ ਕਰਾਉਂਦੀ ਆ ਘੋੜੀ ਤੇ ਚੰਗੀ ਘੋੜੀ ਆ ਮਿੱਤਰੋ। ਤੇ ਬਾਈਆਂ ਨੇ ਜਿੰਨੀ ਕੁ ਇਹਦੀ ਡਿਟੇਲ ਦੱਸੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ 'ਚ ਐਂਡ ਤੱਕ ਬਣੇ ਰਹੋ ਆਪਣੀ ਨਾਲ। ਤੇ ਜੇ ਕੋਈ ਸੱਜਣ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਅਖੀਰ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਤੇ ਗੱਲ ਕਰਦੇ ਆ ਇਸ ਘੋੜੀ ਦੀ, ਪਹਿਲਾਂ ਤੁਸੀਂ ਬਾਡੀ ਵਗੈਰਾ ਘੋੜੀ ਦੀ ਚੈੱਕ ਕਰ ਲਓ ਮਿੱਤਰੋ। ਤੇ ਧੌਣ ਵਗੈਰਾ ਦੇਖੋ ਕਿੰਨੀ ਸੋਹਣੀ ਆ, ਪਿੱਠ ਪੁੜਾ ਤੇ ਸਾਤੀ ਵਗੈਰਾ ਐਨ ਓਕੇ ਆ। ਚੰਬਾਪਣ ਬਹੁਤ ਜ਼ਿਆਦਾ ਆ ਘੋੜੀ ਦੇ ਵਿੱਚ। ਤੇ ਉਮਰ ਬਾਈਆਂ ਨੇ ਘੋੜੀ ਦੀ ਚਾਰ ਸਾਲ ਦੱਸੀ ਆ। ਹਾਈਟ ਬਾਈ ਕਹਿੰਦੇ ਇਹਦੀ ਉਨਾਹਠ ਪਲੱਸ ਆ। ਸਵਾਰੀ ਵਗੈਰਾ ਕਰਾਉਂਦੀ ਆ, ਠੰਡੀ ਸਾਊ ਸੀਲ ਘੋੜੀ ਆ। ਤੇ ਬਾਈ ਨੇ ਦੋ ਤਿੰਨ ਦਿਨ ਹੋ ਗਏ ਮੇਟ ਕਰਾਈ ਆ ਸੱਜਣੋ ਘੋੜੀ ਇਹ ਆ ਨੁਕਰੇ ਘੋੜੇ ਤੋਂ, ਜਿਹੜਾ ਸਕਰੀਨ ਤੇ ਘੋੜਾ ਵੇਖ ਰਹੇ ਹੋ ਨੁਕਰਾ, ਇਸ ਤੋਂ ਬਾਈਆਂ ਨੇ ਮੇਟ ਕਰਾਈ ਆ। ਘਰੇ ਰੱਖਣ ਵਾਲੀ ਘੋੜੀ ਆ ਮਿੱਤਰੋ। ਜੇ ਕੋਈ ਮਿੱਤਰ ਪਿਆਰਾ ਚੰਬੀ ਘੋੜੀ ਭਾਲ ਰਿਹਾ, ਚੰਬਾਪਣ ਬਹੁਤ ਜ਼ਿਆਦੇ ਆ, ਤਾਂ ਵੀਡੀਓ ਉਹਦੇ ਤੱਕ ਜ਼ਰੂਰ ਸ਼ੇਅਰ ਕਰ ਦਿਓ, ਕੋਈ ਸੱਜਣ ਘੋੜੀ ਭਾਲਦਾ ਹੁੰਦਾ ਚੰਬੀ ਹੈ ਨਾ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਘੋੜੀ ਤੇ ਸਵਾਰੀ ਵਗੈਰਾ ਦੀ ਓਕੇ ਆ। ਜੇ ਕੋਈ ਸੱਜਣ ਖਰੀਦਣੀ ਚਾਹੁੰਦਾ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ, ਨੰਬਰ ਸਕਰੀਨ ਦੇ ਉੱਪਰ ਦਿੱਤਾ ਹੈ, ਤੁਸੀਂ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਤੇ ਘੋੜੀ ਇਹ ਖਰੀਦ ਸਕਦੇ ਹੋ। ਨਰੂਆਣਾ ਦੇ ਕੋਲ ਬਾਈਆਂ ਦਾ ਪਿੰਡ ਪੈਂਦਾ, ਤੁਸੀਂ ਫੋਨ ਤੇ ਗੱਲਬਾਤ ਕਰ ਲਿਓ, ਐਡਰੈਸ ਆ ਜਿਹੜਾ ਬਾਈਆਂ ਤੋਂ ਚੰਗੀ ਤਰ੍ਹਾਂ ਕਨਫਰਮ ਕਰ ਲਿਓ ਮਿੱਤਰੋ। ਤੇ ਕੋਈ ਵੀ ਗੱਲਬਾਤ ਘੋੜੀ ਪ੍ਰਤੀ ਕਰਨੀ ਆ ਤਾਂ ਨੰਬਰ ਸਕਰੀਨ ਤੇ ਆ, ਸਾਰੀ ਗੱਲਬਾਤ ਤੁਸੀਂ ਬਾਈਆਂ ਨਾਲ ਕਰ ਸਕਦੇ ਹੋ ਸੱਜਣੋ। ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ। ਜੇ ਕੋਈ ਸੱਜਣ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ।